ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ ਜਿੰਦਾਬਾਦ। ਸ਼੍ਰੀ
ਭਾਰਤੀ ਜਨਤਾ ਪਾਰਟੀ ਨੇ ਜੋ ਸੋਮ ਪ੍ਰਕਾਸ਼ ਜੀ ਨੂੰ ਮਾਣ ਬਖਸ਼ਿਆ ਹੈ, ਉਹਨਾਂ ਦੇ ਪਰਿਵਾਰ 'ਚ ਟਿਕਟ ਦੇ ਕੇ, ਮੈਂ ਆਪਣੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ, ਅਮਿਤ ਸ਼ਾਹ ਜੀ, ਨੱਡਾ ਜੀ ਔਰ ਜੋ ਅੱਜ ਇਸ ਦੁਨੀਆ 'ਚ ਨਹੀਂ ਹੈ ਜੇਤਲੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਦਾ ਆਸ਼ੀਰਵਾਦ ਵੀ ਹਰ ਵਾਰ ਬਹੁਤ ਰਿਹਾ ਸਾਡੇ ਨਾਲ। ਇਸ ਕਰਕੇ ਮੈਂ ਉਹਨਾਂ ਨੂੰ ਵੀ ਯਾਦ ਕਰ ਰਹੀ ਹਾਂ ਔਰ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਾਡੇ ਪਰਿਵਾਰ ਨੂੰ ਮਾਣ ਬਖਸ਼ਣ ਦਾ। ਮੇਰੇ ਵੱਲੋਂ ਸਾਰੇ ਹਲਕੇ ਨੂੰ ਬਹੁਤ ਬਹੁਤ ਮੁਬਾਰਕਾਂ। ਉਹਨਾਂ ਨੇ ਮੇਰਾ ਸਾਥ ਦੇਣਾ ਆ ਔਰ ਤਾਂ ਕਿ ਅਸੀਂ ਜ਼ਿੰਦਗੀ 'ਚ ਇੱਕ ਔਰਤ ਨੂੰ ਇਸ ਹਲਕੇ 'ਚੋਂ ਟਿਕਟ ਦਿੱਤੀ ਹੈ ਪਾਰਟੀ ਨੇ। ਔਰ ਮੇਰੀ ਅਪੀਲ ਇਹੀ ਰਹੂਗੀ ਕਿ ਜਿਵੇਂ ਹਲਕੇ ਦੇ ਵਿੱਚ ਇੱਕ ਸ਼ੋਅ ਸ਼ੌਕ, ਬਹੁਤ ਜ਼ਿਆਦਾ ਸ਼ੌਂਕ ਸੀ ਲੋਕਾਂ ਨੂੰ ਕਿ ਮੈਡਮ ਨੂੰ ਟਿਕਟ ਮਿਲੇ, ਮੈਂ ਹੁਣ ਇਹੀ ਅਪੀਲ ਕਰੂੰਗੀ ਕਿ ਤੁਹਾਡੀ ਇੱਛਾ ਪਰਮਾਤਮਾ ਨੇ ਪੂਰੀ ਕੀਤੀ ਹੈ, ਹੁਣ ਅੱਗੇ ਤੁਸੀਂ ਸਾਰਾ ਕੁਝ ਕਰਨਾ ਤਾਂ ਕਿ ਅਸੀਂ ਇਹ ਸੀਟ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾ ਸਕੀਏ। ਜਿੱਦਾਂ ਹਰ ਵਾਰ ਪਹਿਲਾਂ ਉਹ ਮਾਣ ਬਖਸ਼ਦੇ ਆ ਸੋਮ ਪ੍ਰਕਾਸ਼ ਜੀ ਨੂੰ, ਇਸ ਵਾਰੀ ਵੀ ਉਹੀ ਮਾਣ ਦਊਗੇ। ਮੇਰੇ ਵੱਲੋਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਭਾਰਤੀ ਜਨਤਾ ਪਾਰਟੀ ਵੱਲੋਂ ਅਨੀਤਾ ਸੋਮ ਪ੍ਰਕਾਸ਼, ਮੇਰੀ ਧਰਮ ਪਤਨੀ ਨੂੰ ਹੁਸ਼ਿਆਰਪੁਰ ਹਲਕੇ ਤੋਂ ਕੈਂਡੀਡੇਟ ਡਿਕਲੇਅਰ ਕੀਤਾ ਗਿਆ। ਮੈਂ ਅਤੀ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ, ਜੇ ਪੀ ਨੱਡਾ ਜੀ ਸਾਡੇ ਰਾਸ਼ਟਰੀ ਅਧਿਅਕਸ਼ ਅਤੇ ਅਮਿਤ ਸ਼ਾਹ ਜੀ ਦਾ, ਜੋ ਹੋਮ ਮਿਨਿਸਟਰ ਪੰਜਾਬ ਭਾਰਤ ਦੇ ਹਨ, ਉਹਨਾਂ ਦੀ ਕਿਰਪਾ ਕਰਕੇ ਹੋ ਚੁੱਕਿਆ। ਮੈਂ ਭਾਰਤੀ ਜਨਤਾ ਪਾਰਟੀ ਦੇ ਰੋਮ ਰੋਮ ਸਾਡਾ ਸਮਰਪਿਤ ਹੈ ਭਾਰਤੀ ਜਨਤਾ ਪਾਰਟੀ ਲਈ, ਔਰ ਜੋ ਵੱਡੀ ਕਿਰਪਾ ਮੇਰੇ 'ਤੇ ਕੀਤੀ ਹੈ, ਮੈਂ ਉਹਦਾ ਹੱਕਦਾਰ ਬੇਸ਼ੱਕ ਨਹੀਂ ਸੀ, ਪਰ ਇਹ ਵਿਸ਼ੇਸ਼ ਕਿਰਪਾ ਮੇਰੇ 'ਤੇ ਹੋਈ ਹੈ। ਮੈਂ ਸਾਰੀ ਜ਼ਿੰਦਗੀ ਭਰ ਭਾਰਤੀ ਜਨਤਾ ਪਾਰਟੀ ਦੇ ਸਮਰਪਿਤ ਹੋ ਕੇ ਕੰਮ ਕਰਾਂਗਾ ਔਰ ਜੋ ਵੀ ਭਾਰਤ ਦਾ ਇੱਕ ਵਿਕਸਿਤ ਭਾਰਤ ਬਣਾਉਣ ਲਈ ਅਸੀਂ ਯਤਨ ਕਰ ਰਹੇ ਹਾਂ, ਉਹਦੇ ਵਿੱਚ ਆਪਣਾ ਯੋਗਦਾਨ ਪਾਵਾਂਗਾ। ਧੰਨਵਾਦ।
ਸਰ, ਹਲਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਹਲਕਾ ਨਿਵਾਸੀਆਂ ਦਾ, ਫਗਵਾੜਾ ਖਾਸ ਤੌਰ 'ਤੇ ਹੁਸ਼ਿਆਰਪੁਰ ਨਿਵਾਸੀਆਂ ਦਾ ਧੰਨਵਾਦੀ ਹਾਂ, ਜਿਹਨਾਂ ਨੇ ਦੋ ਹਜ਼ਾਰ ਉੱਨੀ 'ਚ ਮੈਨੂੰ ਜਿਤਾ ਕੇ ਮੋਦੀ ਜੀ ਦੀ ਕੈਬਨਿਟ ਵਿੱਚ ਮੈਨੂੰ ਮਿਨਿਸਟਰ ਬਣਾਇਆ। ਇਸ ਮੈਂ ਆਸ ਕਰਦਾ ਉਹੀ ਪਿਆਰ ਅਤੇ ਸਤਿਕਾਰ ਅਨੀਤਾ ਸੋਮ ਪ੍ਰਕਾਸ਼ ਨੂੰ ਦੇ ਕੇ ਤੁਸੀਂ ਉਹਨਾਂ ਨੂੰ ਸੈਂਟਰ 'ਚ ਐਮ ਪੀ ਬਣਾ ਕੇ ਭੇਜੋਗੇ, ਤਾਂ ਕਿ ਤੁਹਾਡੇ ਲੋਕਾਂ ਦੀ ਹੋਰ ਵੱਧ ਤੋਂ ਵੱਧ ਸੇਵਾ ਕਰ ਸਕਣ।
ਹਾਂ ਹਾਂਜੀ।
ਅੱਜ ਬੜੀ ਖੁਸ਼ੀ ਹੈ, ਫਗਵਾੜੇ ਦੇ ਵਿੱਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਪਾਰਟੀ ਨੇ ਜੋ ਟਿਕਟ ਮੈਡਮ ਨੀਤਾ ਸੋਮਪੁਰਾ ਦਿੱਤੀ ਆ, ਸਾਡੇ ਨਾਲ ਪਲਟਾ ਜੀ ਆ ਔਰ ਸਚਦੇਵਾ ਜੀ ਆ, ਰਾਜੂ ਜੀ ਆ, ਬਹੁਤ ਖੁਸ਼ੀ ਆ। ਬੜਾ ਮਾਹੌਲ ਇਸ ਵੇਲੇ ਕੋਠੀ ਦੇ ਵਿੱਚ ਆ ਔਰ ਸਾਡੇ ਮੰਤਰੀ ਸਾਹਿਬ ਲਗਾਤਾਰ ਹੀ ਪਾਰਟੀ ਦਾ ਨਾਂ ਉੱਚਾ ਕਰਦੇ ਰਹੇ ਆ। ਜਿੰਨਾ ਲੋਕ ਸਭਾ ਹਲਕੇ 'ਚ ਵਿਕਾਸ ਸਾਡੇ ਮੰਤਰੀ ਸਾਹਿਬ ਨੇ ਕੀਤਾ, ਮੈਡਮ ਜੀ ਸੋਸ਼ਲ ਧਾਰਮਿਕ ਕੰਮਾਂ ਦੇ ਵਿੱਚ ਅੱਜ ਲੋਕ ਵੀ ਚਾਹੁੰਦੇ ਸੀ ਵੀ ਸਾਡੇ ਮੈਡਮ ਜੀ ਨੂੰ ਟਿਕਟ ਮਿਲੇ ਔਰ ਪਾਰਟੀ ਨੇ ਮੈਡਮ ਨੀਤਾ ਸੋਮਪੁਰਾ ਨੂੰ ਟਿਕਟ ਦੇ ਕੇ ਇੱਕ ਪਾਰਟੀ ਦਾ ਨਾਂ ਉੱਚਾ ਕੀਤਾ। ਸਾਨੂੰ ਇੰਨਾ ਪਤਾ ਲੋਕਾਂ ਦਾ ਸਹਿਯੋਗ ਬਹੁਤ ਆ। ਹਰ ਜਿਹੜੇ ਪਾਰਟੀ ਦੇ ਵਰਕਰ ਅਸੀਂ ਚਾਹੁੰਦੇ ਸੀ ਮੈਡਮ ਜੀ ਨੂੰ ਟਿਕਟ ਮਿਲੇ, ਅਸੀਂ ਨਾਲ ਦਿਲੋਂ ਹੀ ਤੁਰਾਂਗੇ। ਔਰ ਆਉਣ ਵਾਲਾ ਸਮਾਂ ਜਿਹੜਾ ਲੋਕ ਸਭਾ ਦਾ ਚਾਰ ਸੌ ਪਾਰ ਪ੍ਰਧਾਨ ਮੰਤਰੀ ਦਾ ਨਾਅਰਾ ਔਰ ਸਾਡੇ ਮੈਡਮ ਜੀ ਲੋਕ ਸਭਾ ਹਲਕੇ ਤੋਂ ਜਿੱਤ ਕੇ ਔਰ ਕੈਬਨਿਟ ਦੇ ਮੰਤਰੀ ਬਣੋਗੇ। ਸਾਨੂੰ ਅੱਜ ਜਨਤਾ ਤੇ ਬਹੁਤ ਵਿਸ਼ਵਾਸ ਆ। ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ ਸਾਰੇ ਪਾਰਟੀ ਦੇ ਕਾਰਜਕਰਤਾ ਨੂੰ ਬੇਨਤੀ ਕਰੂੰਗਾ ਵੀ ਡਟ ਕੇ ਆਪਾਂ ਇੱਕੋ ਹੀ ਨਾਅਰਾ ਕਰੀਏ ਵੀ ਜਿਹੜਾ ਚਾਰ ਸੌ ਪਾਰ ਮੋਦੀ ਜੀ ਦੇ ਦੇ ਨੂੰ ਵੋਟ ਦੇਣੀ ਅਸੀਂ ਔਰ ਸਾਰੇ ਹੀ ਰਲ ਮਿਲ ਕੇ ਇਕੱਠੇ ਹੋ ਕੇ ਪਹਿਲੀ ਜੂਨ ਨੂੰ ਜਿਹੜੀਆਂ ਵ- ਵੋਟਾਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਪੈਣੀਆਂ, ਵੱਧ ਚੜ੍ਹ ਕੇ ਆਪਾਂ ਸਾਰੇ ਰਲ ਕੇ ਇਸ ਦੇ ਵਿੱਚ ਇਕੱਠੇ ਹੋਈਏ। ਔਰ ਅੱਜ ਦੇ ਦਿਨ ਤੇ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਹਲਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਹਾਂਜੀ,
ਹਲਕਾ ਦੇ ਜਿਹੜੇ ਨਿਵਾਸੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੇਰਾ ਹਲਕਾ ਨਿਵਾਸੀ ਫਗਵਾੜਾ ਔਰ ਨੌ ਹੀ ਐਮ ਐਲ ਏ ਹਲਕੇ 'ਚ ਸਾਰਿਆਂ ਨੂੰ ਬੇਨਤੀ ਕਰਦਾ, ਇਸ ਵਾਰ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਜੋ ਮੋਦੀ ਜੀ ਨੇ ਦੇਸ਼ ਵਾਸਤੇ ਕੀਤਾ ਹੋਰ ਕੋਈ ਕਰ ਨਹੀਂ ਸਕਦਾ। ਸਾਡੇ ਨੱਡਾ ਜੀ, ਅਮਿਤ ਸ਼ਾਹ ਜੀ, ਪ੍ਰਧਾਨ ਮੰਤਰੀ ਮੋਦੀ ਜੀ ਔਰ ਸਾਡੇ ਜੋ ਜੇਤਲੀ ਸਾਹਿਬ ਪੂਰਬ ਜਿਹੜੇ ਸਾਡੇ ਔਰ ਜਿਨ੍ਹਾਂ ਦੀ ਧਰਮ ਪਤਨੀ ਅੱਜ ਜੇਤਲੀ ਸਾਹਿਬ ਦਾ ਵੀ ਇਸ ਪਰਿਵਾਰ ਤੇ ਬਹੁਤ ਵੱਡਾ ਸਹਿਯੋਗ ਆ, ਮੈਂ ਆਪਣੇ ਵੱਲੋਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।